ਮੈਂ ਹੰਬਲੀ ਰਿਕੁਐਸਟ ਕਰਦਾ, ਬੀਬੀਐਮਬੀ ਇਸ ਤਰ੍ਹਾਂ ਦੀਆਂ ਇਲੀਗਲ ਕਾਰਵਾਈਆਂ ਨਾ ਕਰੇ। ਸਵੇਰੇ ਸਵੇਰੇ ਤੁਸੀਂ ਅਰਲੀ ਮਾਰਨਿੰਗ ਪਾਣੀ ਤੇ ਡਾਕਾ ਮਾਰਨਾਗੇ ਪੰਜਾਬ ਦੇ ਏਰੀਏ 'ਚ। ਅਸੀਂ ਸੱਠ ਪਰਸੈਂਟ ਦੇ ਹਿੱਸੇਦਾਰ ਹਾਂ 'ਚ, ਤੇ ਸਾਨੂੰ ਨਹੀਂ ਪਤਾ, ਸਾਥੋਂ ਚੋਰੀਓਂ ਲੈ ਜਾਓਗੇ ਪਾਣੀ? ਕਿ ਹਾਂਜੀ ਦੱਸੋ, ਕਿਹੜਾ ਆਰਡਰ ਇੰਪਲੀਮੈਂਟ ਕਰਾਉਣ ਗਏ ਸੀ ਤੁਸੀਂ? ਕਿੱਥੇ ਲਿਖਿਆ ਹੋਇਆ ਕਿ ਪਚਾਸੀ ਸੌ ਛੱਡ ਦਿਓ? ਉਹਨਾਂ ਦਾ ਕੀ ਹੈ, ਤੁਸੀਂ ਦੇਖ ਤਾਂ ਲਿਆ ਵਿਧਾਨ ਸਭਾ 'ਚ ਬਾਜਵਾ ਸਾਹਿਬ ਉਹ ਹੋਰ ਹੀ ਗੱਲਾਂ ਕਰਦੇ ਆ, ਠੀਕ ਨਹੀਂ ਹੈਗੇ ਉਹ। ਅੱਜ ਤਾਂ ਬੀਬੀਐਮਬੀ ਖਤਮ ਕਰਨ ਬਾਰੇ ਸੋਚਦੀ। ਅਸੀਂ ਤਾਂ ਉੱਥੇ ਕਹਿੰਦਾ ਕਾਹਦੇ ਵਾਸਤੇ ਚਿੱਟਾ ਹਾਥੀ ਬੰਨਿਆ ਜੀ ਇਹ? ਜਿਸ ਵੇਲੇ ਡੈਮ ਹੈ ਸੇਫਟੀ ਐਕਟ ਆਇਆ ਦੋ ਹਜ਼ਾਰ ਇੱਕੀ, ਸਰਕਾਰ ਕਿਹਦੀ ਸੀ? ਕਾਂਗਰਸ ਦੀ ਸੀ। ਕਿਰਪਾ ਕਰਕੇ ਉਹਨਾਂ ਨੂੰ ਦੱਸ ਦਿਆ ਕਰੋ। ਮੈਂ ਹੰਬਲੀ ਰਿਕੁਐਸਟ ਕਰਦਾ, ਬੀਬੀਐਮਬੀ ਇਸ ਤਰ੍ਹਾਂ ਦੀਆਂ ਇਲੀਗਲ ਕਾਰਵਾਈਆਂ ਨਾ ਕਰੇ। ਬੀਜੇਪੀ ਨੂੰ ਵੀ ਕਹਿਣਾ ਕਿ ਇੱਕ ਪਾਸੇ ਤਾਂ ਦੇਸ਼ ਜਿਹੜਾ ਹੈ ਉਹ ਖਾਸ ਤੌਰ ਤੇ ਪੰਜਾਬ ਦੇ ਬਾਰਡਰ ਤੇ ਤਾਂ ਬਹੁਤ ਜ਼ਿਆਦਾ ਟੈਨਸ਼ਨ, ਪੰਜ ਸੌ ਬੱਤੀ ਕਿਲੋਮੀਟਰ ਸਾਡਾ ਬਾਰਡਰ, ਅਸੀਂ ਫੋਰਸਾਂ ਕਿੱਥੇ ਲਾਈਏ? ਪੰਜਾਬ ਪੁਲਿਸ ਅਸੀਂ ਕਿੱਥੇ ਲਾਈਏ ਜੀ? ਅਸੀਂ ਬਾਰਡਰ ਤੇ ਲਾਈਏ ਜਾਂ ਇੱਥੇ ਡੈਮਾਂ ਤੇ ਲਾਈਏ? ਆ ਤੁਸੀਂ ਹਰ ਰੋਜ਼ ਸਵੇਰੇ ਸਵੇਰੇ ਚੋਰੀ ਕਰਨਾਗੇ ਪਾਣੀ ਦੀ। ਸਵੇਰੇ ਸਵੇਰੇ ਤੁਸੀਂ ਅਰਲੀ ਮਾਰਨਿੰਗ ਪਾਣੀ ਤੇ ਡਾਕਾ ਮਾਰਨਾਗੇ ਪੰਜਾਬ ਦੇ ਏਰੀਏ 'ਚ। ਬੜੀ ਮੰਦਭਾਗੀ ਗੱਲ ਹੈ ਜੀ, ਬੜੀ ਮੰਦਭਾਗੀ ਗੱਲ ਹੈ। ਉਹ ਲੋਕ ਇਕੱਠੇ ਹੋ ਗਏ। ਆਪ ਆਹ ਇਲਾਕੇ ਦੇ ਲੋਕ ਵੀ ਤਾਂ ਪੈਸੇ ਹੀ ਨੇ। ਵੀਹ ਪਿੰਡ ਇੱਥੇ ਇਹੋ ਜਿਹੇ ਨੇ ਜਿੱਥੇ ਪਾਣੀ ਨਹੀਂ ਪਹੁੰਚਦਾ। ਪੰਜ ਸੌ ਏਕੜ ਇੱਕ ਪਿੰਡ ਦੀ ਅਹ, ਬੰਜਰ ਹੋਈ ਪਈ ਹੈ। ਅਸੀਂ ਤਾਂ ਉਹਨਾਂ ਨੂੰ ਪਾਣੀ ਦੇਣ ਨੂੰ ਕਹਿੰਦੇ ਹਾਂ, ਤੇ ਤੁਸੀਂ ਹੁਣ ਕਹਿੰਦੇ ਸਾਨੂੰ ਐਕਸਟਰਾ ਦੇ ਦਿਓ ਕਿਉਂਕਿ ਸਾਨੂੰ ਦਸ ਸਾਲ ਪੰਦਰਾਂ ਸਾਲ ਪਹਿਲਾਂ ਮਿਲਦਾ ਰਿਹਾ। ਹੁਣ ਉਹ ਆਦਤ ਆਦਤ ਜਿਹੜੀ ਹੈ ਉਹ ਹੱਕ ਥੋੜੀ ਬਣ ਗਿਆ, ਰਾਈਟ ਥੋੜੀ ਬਣ ਗਿਆ ਨਾ। ਸੋ ਨਾ ਹਾਈ ਕੋਰਟ ਨੇ ਕੋਈ ਆਰਡਰ ਦਿੱਤਾ ਕਿ ਪਾਣੀ ਛੱਡੋ, ਨਾ ਕਿਸੇ ਹੋਮ ਸੈਕਟਰੀ ਦੀ ਮੀਟਿੰਗ 'ਚ ਕੋਈ ਇਸ ਤਰ੍ਹਾਂ ਦਾ ਹੋਇਆ। ਬੀਬੀਐਮਬੀ ਦੇ ਜਿਹੜੀਆਂ ਮੀਟਿੰਗਾਂ ਨੇ ਉਹ ਤੁਹਾਨੂੰ ਪਤਾ ਹੀ ਹੈ ਕਿ ਉਹ ਤਿੰਨ ਤਿੰਨ ਘੰਟੇ ਦਾ ਨੋਟਿਸ ਦੇ ਕੇ ਕਿਵੇਂ ਬੁਲਾ ਸਕਦੇ ਮੀਟਿੰਗ, ਜਿਸ 'ਚ ਪੰਜਾਬ ਜਾਂਦਾ ਹੀ ਨਹੀਂ। ਸੱਠ ਪਰਸੈਂਟ ਸਾਡਾ ਹਿੱਸਾ ਹੈ। ਨਾ ਮੈਨੂੰ ਕੋਈ ਫੋਨ ਆਇਆ ਚੇਅਰਮੈਨ ਦਾ ਕਿ ਮੈਂ ਚੱਲ ਜਾਣ ਲੱਗਿਆ ਜੀ ਉਧਰ। ਅਸੀਂ ਸੱਠ ਪਰਸੈਂਟ ਦੇ ਹਿੱਸੇਦਾਰ ਹਾਂ ਚ, ਤੇ ਸਾਨੂੰ ਨਹੀਂ ਪਤਾ, ਸਾਥੋਂ ਚੋਰੀਓਂ ਲੈ ਜਾਓਗੇ ਪਾਣੀ।
Sir, F I R ਹੋਣੀ ਚਾਹੀਦੀ ਚੇਅਰਮੈਨ ਦੇ ਖਿਲਾਫ, ਇਸ ਇਲੀਗਲ ਜਿਹੜੀ ਕਾਰਵਾਈ ਹੈ ਉਹਦੇ ਖਿਲਾਫ ਜਿਹੜਾ ਐਫ ਆਈ ਆਰ ਹੋਣੀ ਚਾਹੀਦੀ। ਜਾਵਾਂਗੇ ਆਪਾਂ।
ਸੁਪਰੀਮ ਕੋਰਟ ਦੀ ਤਿਆਰੀ ਹੈ, ਅਸੀਂ ਚੈਲੰਜ ਕਰਾਂਗੇ। ਸਾਨੂੰ ਹਾਈ ਕੋਰਟ ਨੇ ਕਿਹਾ, ਰਾਈਟ ਦਿੱਤਾ ਹੈ ਕਿ ਤੁਸੀਂ ਜਾ ਸਕਦੇ ਹੋ।
ਲੱਗਦਾ ਕਿ
ਬਾਕੀ ਬਾਕੀ ਤੋਂ ਤੁਸੀਂ ਕਹਿੰਦੇ ਹੋ ਐਫ ਆਈ ਆਰ ਦੀ, ਉਹ ਅਸੀਂ ਲੀਗਲੀ ਅਸੀਂ ਪੁੱਛਦੇ ਹਾਂ ਕਿ ਕੀ ਕਿਹੜਾ ਕਿਹੜਾ ਆਰਡਰ ਇੰਪਲੀਮੈਂਟ ਕਰਾਉਣ ਆਏ ਸੀ ਉਹ। ਉਹ ਕਹਿੰਦੇ ਆ, ਉਹਨਾਂ ਨੇ ਕਿਹਾ ਕਿ ਸ਼ਾਮ ਨੂੰ ਮੈਨੂੰ ਮਿਲਣਗੇ। ਹਾਂ, ਮੈਨੂੰ ਹੈਂ?
ਹਾਂਜੀ ਹਾਂਜੀ, ਕਹਿ ਰਹੇ ਸੀ।
ਉਹ ਮੈਨੂੰ ਸ਼ਾਮ ਨੂੰ ਮਿਲਣਗੇ, ਆ ਜਾਣ, ਅਸੀਂ ਉੱਥੇ ਗੱਲ ਕਰਾਂਗੇ ਕਿ ਹਾਂਜੀ ਦੱਸੋ, ਕਿਹੜਾ ਆਰਡਰ ਇੰਪਲੀਮੈਂਟ ਕਰਾਉਣ ਗਏ ਸੀ ਤੁਸੀਂ? ਕਿੱਥੇ ਲਿਖਿਆ ਹੋਇਆ ਕਿ ਪਚਾਸੀ ਸੌ ਛੱਡ ਦਿਓ? ਹਾਈ ਕੋਰਟ ਨੇ ਲਿਖਿਆ, ਹੋਮ ਸੈਕਟਰੀ ਨੇ ਲਿਖਿਆ, ਕਿਹਨੇ ਲਿਖਿਆ ਦੱਸੋ?
ਮਾਨ ਸਾਹਿਬ, ਉਹ ਵੀ ਇੱਥੇ ਆਏ ਹੋਏ ਸੀ, ਤੁਸੀਂ ਵੀ ਇੱਥੇ ਆਏ ਹੋਏ ਸੀ, ਮੁਲਾਕਾਤ ਇੱਥੇ ਸੰਭਵ ਕਿਉਂ ਨਹੀਂ ਹੋ ਕੀ ਕੀ ਕਰ
ਇੱਥੇ ਹਾਲਾਤ ਦੇਖੋ ਨਾ, ਲਾਅ ਐਂਡ ਆਰਡਰ ਤੇ ਬਣ ਸਕਦੇ ਸੀਗੇ। ਅਸੀਂ ਉਹਨਾਂ ਨੂੰ ਪਹਿਲਾਂ ਇਹ ਕਿਹਾ ਕਿ ਤੁਸੀਂ ਪਹਿਲਾਂ ਤੁਹਾਨੂੰ ਅਸੀਂ ਸੇਫਲੀ ਅਸੀਂ ਤੁਹਾਨੂੰ ਇੱਥੋਂ ਚਲੇ ਜਾਓ, ਕਿਉਂਕਿ ਲੋਕ ਲੋਕਾਂ ਦੀ ਗਿਣਤੀ ਵੱਧਦੀ ਜਾ ਰਹੀ ਹੈ। ਲੋਕ ਫਿਰ ਅਸੀਂ ਡੈਮ ਅਸੀਂ ਇਸੇ ਕਰਕੇ ਤਾਂ ਕਿਹਾ ਸੀਗਾ ਕਿ ਪੁਲਿਸ ਅਸੀਂ ਡੈਮ ਸੇਫਟੀ ਵਾਸਤੇ ਲਾਈ ਹੈ, ਪਰ ਲੋਕ ਆ ਗਏ, ਪਬਲਿਕ ਆ ਗਈ, ਇੱਥੇ ਕੀਰਤਪੁਰ ਸਾਹਿਬ ਆ ਗਏ ਲੋਕ, ਲੋਹੰਡ ਆ ਗਏ। ਜਦੋਂ ਜਿਉਂ-ਜਿਉਂ ਪਤਾ ਲੱਗੀ ਜਾਂਦਾ ਲੋਕ ਆਈ ਜਾਂਦੇ। ਪਾਣੀ ਦੇਖੋ ਐਸੀ ਇੱਕ ਚੀਜ਼ ਹੈ, ਪੰਜਾਬੀਆਂ ਦੀ ਲਾਈਫ ਲਾਈਨ ਹੈ। ਸੋ ਉਹਦੇ ਨਾਲ ਤੁਸੀਂ ਛੇੜਛਾੜ ਕਰੋਗੇ ਔਰ ਉਹ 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 ਚੋਰੀਆਂ ਡਾਕਾ ਮਾਰਨ ਦੀ ਕੋਸ਼ਿਸ਼ ਕਰੋਗੇ ਤਾਂ ਪਬਲਿਕ ਜਿਹੜੀ ਆ ਉਹਦੇ ਰੋਸ ਨੂੰ ਰੋਕਣਾ ਮੁਸ਼ਕਲ ਹੈ।
ਦੇਸ਼ ਦਾ ਲੜਾਈਆਂ ਚੱਲ ਰਹੀਆਂ, ਡੈਮਾਂ ਦੀ ਸੁਰੱਖਿਆ ਕਰਨ ਦੀ ਲੋੜ ਹੈ, ਸੇਫਟੀ ਐਕਟ ਬਣਾਇਆ ਗਿਆ ਸੁਰੱਖਿਆ ਦੇ ਲਈ, ਪਰ ਹੋ ਕੀ ਰਿਹਾ?
ਹੋਏ ਬਸ ਲੜਾ ਰਹੇ ਨੇ आपदा में से अफसर वो ढूंढ रहे हैं। तो ਮੈਂ ਇਹ ਕਾਰਵਾਈ ਦੀ ਸਖਤ ਨਿੰਦਾ ਕਰਦਾ ਜੋ ਚੇਅਰਮੈਨ ਸਾਹਿਬ ਆਪ ਆ ਕੇ ਕਹਿੰਦੇ ਅਸੀਂ ਗੇਟ ਖੋਲਾਂਗੇ। ਇਹ ਸਾਡੀ ਬੀਬੀਐਮਬੀ ਹੈ, ਜੇ ਲੀਗਲੀ ਵੀ ਦੇਖਿਆ ਜਾਵੇ ਨਾ ਤਾਂ ਸਾਡੀ ਤਾਂ ਉੱਥੇ ਫੋਟੋ ਵੀ ਨੀ ਲਾਉਂਦੇ ਹੋਏ ਆਪਦੇ ਦਫ਼ਤਰ 'ਚ। ਹਰਿਆਣੇ ਤੇ ਰਾਜਸਥਾਨ ਦੇ ਮੁੱਖ ਮੰਤਰੀ ਦੀ ਲੱਗੀ ਹੋਈ ਹੈ ਫੋਟੋ, ਸਾਡੀ ਨਹੀਂ ਲਾਉਂਦੇ। ਸਾਨੂੰ ਤਾਂ ਸਮਝਦੇ ਕੁਝ ਨਹੀਂ। ਸਾਡੇ ਵਿਰੁੱਧ ਤਾਂ ਇਹ ਜੋ ਹਾਈ ਕੋਰਟਾਂ ਜਾਂਦੇ ਨੇ, ਉਹਦਾ ਪੈਸਾ ਸਾਨੂੰ ਦੇਣਾ ਪੈਂਦਾ ਜੀ। ਜਿੰਨੇ ਵਕੀਲ ਕਰਨਗੇ, ਜਿੰਨੀ ਉਹਨਾਂ ਦੀ ਫੀਸਾਂ ਹੋਣਗੀਆਂ, ਸੱਠ ਪਰਸੈਂਟ ਪੰਜਾਬ ਦੇਊਗਾ। ਕਿਉਂ ਦੇਊਗਾ?
ਮਾਨ ਸਾਹਿਬ, ਹਰਿਆਣਾ ਵਿੱਚ ਵਾਟਰ ਐਲੋਕੇਸ਼ਨ ਫੇਲਿਅਰ ਹੈ, ਹਰਿਆਣਾ ਗਵਰਨਮੈਂਟ ਮੰਨ ਨਹੀਂ ਰਹੀ, ਕਹਿ ਰਹੇ ਫੈਕਟਸ ਜਿਹੜੇ ਨੇ ਉਹ ਚੇਂਜ ਕਰਨੇ ਚਾਹੀਦੇ ਹੈ ਪੰਜਾਬ।
ਕਿਹੜੇ ਜੇ ਇੱਕੀ ਮਈ ਤੋਂ ਬਾਅਦ ਅਲਾਟ ਹੋ ਜਾਊਗਾ ਨਾ ਪਾਣੀ ਉਹਨਾਂ ਨੂੰ। ਫੈਕਟ ਪਹਿਲਾਂ ਫੈਕਟ ਮੁਤਾਬਕ ਪਾਣੀ ਦੇ ਰਹੇ ਸੀ, ਕਿਹੜਾ ਬਿਨਾਂ ਫੈਕਟਾਂ ਤੋਂ ਦੇ ਰਹੇ ਸੀ। ਅਸੀਂ ਉਹਨਾਂ ਨੂੰ ਛੇ ਚਿੱਠੀਆਂ ਲਿਖੀਆਂ। ਹਰ ਮਹੀਨੇ ਬੀਬੀਐਮਬੀ ਦੀ ਮੀਟਿੰਗ ਵਿੱਚ ਛੇ ਮਹੀਨੇ ਤੋਂ ਚਿੱਠੀਆਂ ਲਿਖਦੇ ਜਾ ਰਹੇ ਹਾਂ ਕਿ ਤੁਹਾਡਾ ਪਾਣੀ ਘਟੂਗਾ ਇਸ ਵਾਰ, ਤੁਸੀਂ ਸੰਜਮ ਨਾਲ ਵਰਤੋ, ਤੁਹਾਡਾ ਤੁਸੀਂ ਮਈ ਤੱਕ ਚਲਾਉਣਾ ਹੈ। ਨਹੀਂ ਮੰਨੇ, ਪੁਰਾਣੀਆਂ ਆਦਤਾਂ।
ਮਾਨ ਸਾਹਿਬ, ਮਾਨ ਸਾਹਿਬ, ਤੁਸੀਂ ਪਾਣੀ ਦੀ ਲੜਾਈ ਲੜ ਰਹੇ ਹੋ, ਵੱਡੀ ਲੜਾਈ ਹੈ। ਇਸ ਤੋਂ ਬਾਅਦ ਲੱਗਦਾ ਨਹੀਂ ਇੱਕ ਲੜਾਈ ਹੋਰ ਵੱਡੀ ਹੈ ਸਿੰਗਲ ਵੋਟ ਦੀ ਸਰ, ਕਿਉਂਕਿ ਸੱਠ ਪਰਸੈਂਟ ਹਿੱਸਾ ਹੈ, ਸਿੰਘ ਵੋਟ ਸਿੰਗਲ ਹੈ, ਉਹ ਚਾਲੀ ਪਰਸੈਂਟ ਦਾ ਤਿੰਨ ਵੋਟਾਂ, ਵੋਟ ਤੇ ਵੀ ਰਾਜਨੀਤੀ ਹੁੰਦੀ ਹੈ ਸਰ, ਇਹ ਵੀ ਲੜਾਈ ਵੱਡੀ ਲੜਾਈ।
ਨਹੀਂ, ਉਹੀ ਹੈ ਨਾ। ਹੁਣ ਕੀ ਹੁਣ ਕੀ ਕੀਤਾ ਰਾਜਸਥਾਨ ਤੇ ਹਰਿਆਣਾ ਨੇ ਵੋਟ ਪਾ ਕੇ ਕਹਿੰਦੇ ਦੋ ਇੱਕ ਨਾਲ ਫੈਸਲਾ ਕਰਤਾ ਜੀ।
मान साहब, रवनीत बिट्टू बोल रहे हैं कि देशद्रोह का मुकदमा होना चाहिए बीबीएमबी के चेयरमैन को लॉक करने के लिए।
किसको बोल रहे हैं वो?
वो आपको बोल रहे हैं और बैंस साहब को।
नहीं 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 वो तो मंत्री हैं, उनको बोलो ना कि सेंटर को, कि जिन्होंने जो ऑर्डर देते हैं। बिट्टू जी को बोलो कि देशद्रोह का मुकदमा वो जहां दे- वो बड़े देशभक्त बैठे हैं ना, जो हर को हर एक को देशभक्ति का सर्टिफिकेट देते हैं, जो उनसे तो करवाओ ना। तो बिट्टू जी, आप तो सेंट्रल गवर्नमेंट का हिस्सा हो, जो वहां से ऑर्डर करती है बीबीएमबी को कि आज आज उठा दो। ये मतलब हर चीज हमारे पे ही, मतलब हम पर तो ये संकट मढ़ा गया है। एक तारीख तक तो कोई मुद्दा नहीं था ये। अब उसके बाद जब इन्होंने खुद ही फैसला कर लिया कि हम इतना पानी देंगे और इतना छोड़ देंगे, ऐसे कैसे छोड़ देंगे?
ਬਾਜਵਾ ਦਾ ਵੀ ਬਿਆਨ ਆਇਆ, ਕਹਿ ਰਿਹਾ ਕਿ ਡਰਾਮਾ ਕੀਤਾ ਜਾ ਰਿਹਾ ਜੀ ਲੋਕਾਂ 'ਚ ਆਪਣਾ ਪੱਖ ਦੱਸਣ ਦੇ ਲਈ, ਕੇਵਲ ਤੇ ਕੇਵਲ ਸਰਕਾਰ ਡਰਾਮਾ ਕਰ ਰਹੀ ਹੈ।
ਨਾ ਹੋਵੇ ਜੀ, ਉਹਦੇ ਵਾਸਤੇ ਵੀ ਗੱਲਾਂ ਕੀਤੀਆਂ
ਜਿਹੜਾ ਐਫੀਡੇਵਿਟ ਦਿੱਤਾ ਸੀ, ਉਹਨਾਂ ਸਟਰੋਂਗ ਨਹੀਂ ਦਿੱਤਾ ਸੀਗਾ ਜੀ।
ਕਿਹੜਾ ਐਫੀਡੇਵਿਟ?
ਹਾਈ ਕੋਰਟ ਦੇ ਵਿੱਚ ਜਿਹੜਾ।
ਸਾਡੇ ਤਾਂ ਬਹੁਤ ਦੇਰ ਤੋਂ ਅਸੀਂ ਤਾਂ ਇਹਨਾਂ ਦੇ ਐਫੀਡੇਵਿਟ ਵੀ ਸੰਭਾਲਦੇ ਫਿਰਦੇ ਹਾਂ। ਉਹ ਤਾਂ ਨਾ ਬੋਲਣ ਘੱਟੋ ਘੱਟ, ਜਿਨ੍ਹਾਂ ਨੇ ਚਾਂਦੀ ਦੀਆਂ ਕਹੀਆਂ ਫੜਾਈਆਂ ਇਹਨਾਂ ਨੂੰ।
ਹੈ ਤੋ ਉਹਨਾਂ ਦਾ ਕੀ ਹੈ, ਤੋਂ ਵੀ ਦੇਖ ਤਾਂ ਲਿਆ ਵਿਧਾਨ ਸਭਾ ਚ ਬਾਜਵਾ ਸਾਹਿਬ, ਉਹ ਹੋਰ ਹੀ ਗੱਲਾਂ ਕਰਦੇ ਆ, ਠੀਕ ਨਹੀਂ ਹੈਗੇ ਉਹ। ਚਲੋ, ਪਰਮਾਤਮਾ ਉਹਨਾਂ ਦੀ ਸਿਹਤ ਠੀਕ।
ਬੀਬੀਐਮਬੀ ਦੇ ਵਿੱਚ ਜਿਵੇਂ ਪੰਜਾਬ ਕੋਟੇ ਦੀਆਂ ਭਰਤੀਆਂ ਜਿਹੜੀਆਂ ਉਹ ਲਗਾਤਾਰ ਪਿਛਲੇ ਸਮੇਂ 'ਚ ਕੱਟੀਆਂ, ਉਹਦੇ ਲਈ ਵੀ ਕੋਈ ਕਾਨੂੰਨੀ ਚਾਰਾਜੋਈ ਕਰ ਰਹੇ ਹੋ ਜੀ?
ਕਾ- ਕਾਹਦੇ ਚ?
ਜਿਹੜੀ ਭਰਤੀ ਜਿਹੜੀ ਹੈ ਪੰਜਾਬ ਦੇ
ਬੀਬੀਐਮਬੀ ਚ? ਅੱਜ ਤਾਂ ਬੀਬੀਐਮਬੀ ਖਤਮ ਕਰਨ ਬਾਰੇ ਸੋਚਦੇ ਅਸੀਂ ਤਾਂ ਉੱਥੇ ਕਹਿਤਾ, ਕਾਹਦੇ ਵਾਸਤੇ ਚਿੱਟਾ ਹਾਥੀ ਬੰਨਿਆ ਜੀ ਇਹ? ਮੈਨੂੰ ਦੱਸੋ ਜੀ। ਹਰ ਤੀਜੇ ਮਹੀਨੇ ਇਹਨਾਂ ਨੂੰ ਪੈ- ਪੈਸੇ ਦੇਣੇ, ਹਰ ਤਿਮਾਹੀ। ਕਿੱਥੇ ਪੈਸੇ ਖਰਚਦੇ ਨੇ ਜੀ? ਫੱਟਾ ਖੋਲ ਦਾਂਗੇ ਜੀ, ਫੱਟਾ ਬੰਦ ਕਰ ਦਾਂਗੇ, ਦੋ ਕੰਮ ਨੇ ਇਹਨਾਂ ਕੋਲੇ। ਸੋ ਬੀਬੀਐਮਬੀ ਦਾ ਪੁਨਰਗਠਨ ਹੋਣਾ ਚਾਹੀਦਾ ਕਿ ਇਹਦਾ ਸੰਵਿਧਾਨ ਚੇਂਜ ਕਰੋ ਅੱਜ ਅੱਜ ਮੁਤਾਬਕ।
ਡੈਮ ਸਿਕਿਉਰਿਟੀ ਐਕਟ ਜਿਹੜੀ ਉਹਦੀ ਬੈਠਕ ਦੀ ਜਿਹੜੀ ਤੁਸੀਂ ਇੱਕ ਹੋਰ ਜਿਹੜੀ ਬਣਾਈ ਹੈ ਤੁਸੀਂ ਕਮੇਟੀ, ਉਹਦਾ ਐਲੀਗੇਸ਼ਨ ਤੁਹਾਡੀ ਸਰਕਾਰ ਦੇ ਉੱਤੇ ਲਾ ਰਹੇ ਨੇ, ਕਾਂਗਰਸ ਦੇ ਕਈ ਲੀਡਰ ਲਾ ਰਹੇ ਨੇ ਉਹਦੇ ਬਾਰੇ ਵੀ ਤੁ- ਤੁਹਾਡੇ ਹੁੰਦੇ ਜਿਹੜੀ ਹੈ ਉਹ ਜਿਹੜੀ ਕਮੇਟੀ ਜਿਹੜੀ ਬਣ ਗਈ, ਤੁਸੀਂ ਆਪ ਜਿਹੜੀ ਹੈ ਉਹਨੂੰ
ਕੀ? ਉਸ ਵੇਲੇ ਸਰਕਾਰ ਕਿਹਦੀ ਸੀ ਜਦੋਂ ਡੈਮ ਸੇਫਟੀ ਐਕਟ ਆਇਆ ਸੀਗਾ?
ਉਹ ਕਹਿੰਦੇ ਉਦੋਂ ਜਦੋਂ ਦੋ
ਜਿਸ ਵੇਲੇ ਡੈਮ ਸੇਫਟੀ ਐਕਟ ਪਾਰਲੀਮੈਂਟ ਚ ਆਇਆ ਸੀ, ਸਰਕਾਰ ਕਿਹਦੀ ਸੀ? ਹਾਂਜੀ, ਫਿਰ ਉਦੋਂ ਕਿਉਂ ਨਹੀਂ ਬੁਲਾਇਆ ਇਹਨਾਂ ਨੇ?
ਉਹ ਕਹਿੰਦੇ
ਨਹੀਂ, ਉਹ Bhagwant Mann ਕੱਲਾ ਸੀ ਉੱਥੇ, ਉਹ ਵਿਰੋਧ ਕਰਦਾ ਉੱਥੇ। ਇਹਨਾਂ ਦੇ ਕਿੰਨੇ ਸੀ ਕਾਂਗਰਸ ਦੇ? ਸਾਰੇ ਉੱਥੇ ਸੀਗੇ। ਕਈ ਵਿਰੋਧ ਕਰਦੇ ਆ ਉੱਥੇ? ਕੱਲਾ Bhagwant Mann ਤੇ ਪਾਈ ਜਾਓ। ਉਹ ਇਕੱਲਾ ਵੀ ਵਿਰੋਧ ਕਰੇ, ਇੱਥੇ ਆ ਕੇ ਸਰਕਾਰ 'ਚ ਵੀ ਆ ਕੇ ਇਹੀ ਕਰੇ। ਜਿਸ ਵੇਲੇ ਡੈਮ ਹੈ ਸੇਫਟੀ ਐਕਟ ਆਇਆ ਦੋ ਹਜ਼ਾਰ ਇੱਕੀ, ਸਰਕਾਰ ਕਿਹਦੀ ਸੀ? ਕਾਂਗਰਸ ਦੀ ਸੀ। ਕਿਰਪਾ ਕਰਕੇ ਉਹਨਾਂ ਨੂੰ ਦੱਸ ਦਿਆ ਕਰੋ।